ਮਿੱਤਰੋ, ਅੱਜ ਮੈਂ ਸਵੇਰੇ ਸਵੇਰੇ ਸੁੱਤਾ ਉੱਠਿਆ ਤਾਂ ਸਵੇਰੇ ਸਵੇਰੇ ਹੀ ਫੋਨ ਖੜਕ ਗਿਆ। ਜਦੋਂ ਮੈਂ ਨੰਬਰ ਦੇਖਿਆ, ਨੰਬਰ ਸੀਗਾ ਸੀਕੇ ਆਊਟਫਿਟ ਭੋਗਪੁਰ ਵਾਲਿਆਂ ਦਾ। ਮੈਂ ਮਿੱਤਰੋ ਤੁਹਾਨੂੰ ਦੱਸ ਦਵਾਂ, ਜੇ ਮੇਰੇ ਪੰਜ ਗਾਣੇ ਸ਼ੂਟ ਹੁੰਦੇ ਆ, ਉਹਨਾਂ ਦੇ ਵਿੱਚੋਂ ਤਿੰਨ ਗਾਣਿਆਂ ਦਾ ਡਰੈਸ ਅਪ ਮੈਨੂੰ ਸੀਕੇ ਆਊਟਫਿਟ ਭੋਗਪੁਰ ਵਾਲੇ ਹੀ ਪ੍ਰੋਵਾਈਡ ਕਰਵਾਉਂਦੇ ਆ। ਮੈਨੂੰ ਕਹਿੰਦਾ, ਭਾਜੀ ਤੁਸੀਂ ਜਿਹੜੀਆਂ ਜਿਹੜੀਆਂ ਡਰੈਸਾਂ ਮੰਗਵਾਈਆਂ ਸੀ ਉਹ ਪਹੁੰਚ ਗਈਆਂ ਆ, ਪਰ ਉਹਨਾਂ ਵਿੱਚੋਂ ਇੱਕ ਜੈਕਟ ਸੱਤ ਸੌ ਡਾਲਰ ਦੀ ਆ। ਉਹ ਮੈਂ ਕਿਹਾ, ਭਰਾਵਾ ਤੇਰਾ ਦਿਮਾਗ ਠੀਕ ਆ, ਪਰ ਤੂੰ ਸਬਰ ਰੱਖ, ਮੈਂ ਤੇਰੇ ਕੋਲ ਬਾਰਾਂ ਵਜੇ ਤੱਕ ਭੋਗਪੁਰ ਪਹੁੰਚਦਾ। ਮੈਂ ਵੀ ਫਿਰ ਦਵਾ ਦਵ ਤਿਆਰ ਹੋ ਕੇ ਗੈਲਰੀ 'ਚ ਆਇਆ। ਗੈਲਰੀ 'ਚ ਆ ਕੇ ਮੈਂ ਰਾਜੇ ਤੇ ਲਾਡੀ ਨੂੰ ਫੋਨ ਲਾਇਆ। ਮੈਂ ਕਿਹਾ, ਕਿੱਥੇ ਆ ਤੁਸੀਂ? ਕਹਿੰਦਾ, ਭਾਜੀ ਆਪਾਂ ਫਲੈਟ 'ਚ ਹੀ ਆ। ਮੈਂ ਕਿਹਾ, ਦਵਾ ਦਵ ਤੁਸੀਂ ਵੀ ਰੈਡੀ ਸ਼ੈਡੀ ਹੋ ਕੇ ਮੇਰੇ ਫਲੈਟ ਪਹੁੰਚੋ, ਆਪਾਂ ਹੁਣੇ ਹੀ ਜਾਣਾ, ਰੋੜੋ ਰੋਡ ਜਾਣਾ। ਉਸ ਤੋਂ ਬਾਅਦ ਮੈਂ ਦਵਾ ਦਾ ਫਲੈਟ ਤੋਂ ਬਾਹਰ ਆ ਗਿਆ। ਮੈਂ ਕੀ ਦੇਖਦਾ, ਰਾਜਾ ਤੇ ਲਾਡੀ ਗੱਡੀ ਲੈ ਕੇ ਪਹੁੰਚ ਵੀ ਗਏ। ਮੈਂ ਕਿਹਾ, ਵਾਹ ਉਹ ਤੁਹਾਡੇ, ਤੁਸੀਂ ਵੀ ਕਦੀ ਟਾਈਮ ਨਾਲ ਪਹੁੰਚੇ ਆ। ਕਹਿੰਦਾ, ਭਾਜੀ ਦਵਾ ਦਵ ਗੱਡੀ 'ਚ ਬਹਿ ਜਾਓ, ਬਾਕੀ ਗੱਲਾਂ ਆਪਾਂ ਰਾਹ 'ਚ ਜਾਂਦੇ ਜਾਂਦੇ ਕਰਦੇ ਆ।
ਗੱਡੀ 'ਚ ਯਾਰ।
ਯਾਰ ਹੁਣੀ ਹੱਲੇ ਬੈਠੇ ਹੀ ਸੀ, ਆਪਾਂ ਚੱਕ ਲਈ ਕੋਕ, ਯਾਨੀ ਕਿ ਮਿੱਤਰਾਂ ਦੀ ਡੋਸ। ਮੇਰੇ ਵੱਲ ਨੂੰ ਦੇਖ ਕੇ ਇਹ ਵੀ ਕਹਿੰਦੇ ਕਹਿੰਦੇ ਬਾਈ ਆਪਾਂ ਵੀ ਜੂਸ ਪੀਣਾ। ਮੈਂ ਕਿਹਾ, ਜਿੰਨਾ ਮਰਜ਼ੀ ਪੀ ਲਓ, ਇਹ ਨਾ ਹੋਵੇ ਕਿ ਤੁਸੀਂ ਸੁਸਤੀ ਪਾ ਕੇ ਬਹਿ ਜਾਓ। ਹਾਲੇ ਤਾਂ ਆਪਾਂ ਆਏ ਹੀ ਪੰਜ ਕਿਲੋਮੀਟਰ ਵਾ, ਸਫ਼ਰ ਬਹੁਤ ਪਿਆ ਹਾਲੇ। ਪਿੱਛੇ ਬੈਠਾ ਮੈਂ ਇਹ ਸੋਚਾਂ, ਮੈਂ ਕਿਹਾ ਜਿਸ ਹਿਸਾਬ ਨਾਲ ਇਹੋ ਤੁਰੇ ਹੋ ਆ, ਇਹਨਾਂ ਨੇ ਭੋਗਪੁਰ ਮੈਨੂੰ ਅਗਲੇ ਜਨਮ 'ਚ ਹੀ ਪਹੁੰਚਾਉਣਾ।
ਰਵੀ, ਲੰਗਰ ਦੇਖ ਕੇ ਹਟਦੇ ਨਹੀਂ ਪਿੰਡਾਂ ਵਾਲੀਆਂ ਔਰਤਾਂ।
ਨਹੀਂ ਨਹੀਂ ਭਾਜੀ, ਨਹੀਂ ਨਹੀਂ ਲੰਗਰ।
ਲੱਗ ਪਏ ਤੁਸੀਂ ਬੁੱਕ ਭਰਨ ਲੱਗ ਪਏ।
ਥੋੜੀ ਦੂਰ ਹੋਰ ਆਪਾਂ ਗਏ, ਰਾਹ 'ਚ ਲੱਗਾ ਸੀ ਲੰਗਰ। ਰਵੀ ਨੇ ਪਤੰਦਰ ਨੇ ਬੁੱਕ 'ਚ ਹੀ ਪਵਾ ਲਿਆ। ਤੁਹਾਨੂੰ ਪਤਾ ਹੀ ਆ ਪੰਜਾਬੀ ਲੰਗਰ ਦੇ ਫੈਨ ਆ। ਮੈਂ ਇਹਨਾਂ ਨੂੰ ਨਾਲ ਦੀ ਨਾਲ ਇਹ ਗੱਲ ਕਹਿਤੀ, ਮੈਂ ਕਿਹਾ ਹੁਣ ਗੱਡੀ ਕਿਤੇ ਰਾਹ 'ਚ ਰੋਕਿਓ ਨਾ। ਮੇਰੀ ਗੱਲ ਹੱਲੇ ਪੂਰੀ ਵੀ ਨਹੀਂ ਹੋਈ, ਇਹਨਾਂ ਨੂੰ ਰਾਹ 'ਚ ਛੀ ਆ ਗਿਆ, ਮੂਤਰ ਪਾਤਰੀ। ਮੂਤਰ ਪਾਤਰੀ ਕਰਕੇ ਆਪਾਂ ਰੀਲਾਂ ਵੀ ਰਾਹ 'ਚ ਸ਼ੂਟ ਕੀਤੀਆਂ ਦੋ ਚਾਰ, ਕਿਉਂਕਿ ਹਾਈਵੇ ਦੀ ਲੋਕੇਸ਼ਨ ਬਹੁਤ ਸੋਹਣੀ ਸੀ। ਇਹਨਾਂ ਨੇ ਵੀਹ ਕਿਲੋਮੀਟਰ ਅੱਗੇ ਜਾ ਕੇ ਫੇਰ ਬ੍ਰੇਕ ਲਾ ਲਈ। ਓਮਫੋ, ਕਿਹੜੇ ਵੇਲੇ ਜਾਣਾ ਯਾਰ ਮੈਂ ਭੋਗਪੁਰ। ਇੱਕ ਕੌਫੀ ਵਾਲਾ ਡੱਬਾ ਜਿਹਾ ਮੈਨੂੰ ਲਿਆ ਕੇ ਫੜਾਤਾ, ਕਹਿੰਦਾ ਭਾਈ ਕੌਫੀ ਪੀਓ। ਫੇਰ ਆਪਾਂ ਕਟਰ ਬਟਰ ਵੀ ਖਾਦੇ ਆ, ਬੜੇ ਕਰੰਚੀ ਸੀਗੇ। ਪਰ ਹੁਣ ਰਾਹ 'ਚ ਬ੍ਰੇਕ ਨਾ ਮਾਰਿਓ, ਉਹ ਮੈਨੂੰ ਭੋਗਪੁਰ ਪਹੁੰਚਾ ਦਿਓ, ਨਹੀਂ ਤਾਂ ਮੈਂ ਰਾਹ 'ਚ ਉਤਰ ਜਾਣਾ। ਹਾਂ, ਫਿਰ ਮੈਂ ਗੱਡੀ ਰਾਹ 'ਚ ਕਿਤੇ ਨਹੀਂ ਰੁਕਣ ਦਿੱਤੀ। ਜਦੋਂ ਇਹ ਰੋਕਣ ਮੈਂ ਰੌਲਾ ਪਾ ਦੇਵਾਂ। ਗੱਡੀ ਆਪਾਂ ਅੱਡੇ ਤੇ ਜਾ ਕੇ ਹੀ ਰੋਕੀ। ਫੇ ਆ ਗਏ ਲੌਂਗੀ, ਇਹ ਹੁਣੀ ਹੋ ਗਈ ਐਂਟਰੀ। ਉੱਤਰਦਿਆਂ ਸਾਰੇ ਹੀ ਆਪਣਾ ਭਰਾ ਆਪਾਂ ਨੂੰ ਮਿਲਣ ਆਇਆ ਬੀਟਰੋਜ, ਭਾਜੀ ਕੀ ਹਾਲ ਚਾਲ ਨੇ, ਹੋਰ ਘਰ ਪਰਿਵਾਰ ਕਿੱਦਾਂ ਆ, ਨਿਆਣੇ ਨਿੱਕੇ ਕਿੱਦਾਂ ਆ। ਫੇਰ ਆਇਆ ਆਪਾਂ ਨੂੰ ਮਿਲਣ ਸੀਕੇ ਆਊਟਫਿਟ ਵਾਲਿਆ ਮੇਨ ਓਨਰ। ਇਹ ਮੈਂ ਮਿੱਤਰੋ ਤੁਹਾਨੂੰ ਦੱਸ ਦਵਾਂ, ਇਸ ਭਰਾ ਨੂੰ ਸਾਡੇ ਨਾਲ ਜੁੜਿਆਂ ਨੂੰ ਤਿੰਨ ਸਾਲ ਹੋ ਗਏ ਆ। ਜਦੋਂ ਮੈਂ ਇਹਨਾਂ ਨਾਲ ਜੁੜਿਆ ਸੀ ਉਦੋਂ ਇਹਨਾਂ ਦਾ ਕੰਮ ਬਹੁਤ ਛੋਟਾ ਜਿਹਾ ਸੀਗਾ।
ਅੱਜ ਪੂਰੇ ਪੰਜਾਬ ਦੇ ਵਿੱਚ ਦੁਨੀਆ ਸੀਕੇ ਆਊਟਫਿਟ ਨੂੰ ਜਾਣਦੀ ਆ। ਫੇਰ ਕੀ ਹੋਣਾ ਸੀ, ਜਾਂਦੇ ਸਾਡੇ ਮੋਹਰੇ ਚਾਹ ਰੱਖਤੀ, ਉਹੀ ਪੰਜਾਬੀਆਂ ਵਾਲਾ ਕੰਮ। ਨਾਲੇ ਕਹਿੰਦਾ ਬਾਈ ਇੱਕ ਮੁੰਡਾ ਸਿੰਗਰ ਤੁਹਾਨੂੰ ਮਿਲਣ ਆਇਆ, ਉਹਨੂੰ ਸੁਣ ਕੇ ਤਾਂ ਦੇਖੋ।
ਗੱਲਬਾਤ ਦਾ ਟ੍ਰੈਂਡ ਅਸੀਂ ਕੀਤੀ ਪਈ ਆ ਐਂਡ, ਗੱਲਬਾਤ ਦਾ ਟ੍ਰੈਂਡ ਅਸੀਂ ਕੀਤੀ ਪਈ ਆ ਐਂਡ, ਕੱਲੇ ਕੱਲੇ ਗਾਣੇ ਵਿੱਚ ਛਾ ਗਿਆ।
ਐਂਡ
ਕਿਸੇ ਨੂੰ ਵੀ ਚੰਗਾ ਲੱਗੇ, ਕਿਸੇ ਨੂੰ ਵੀ ਮਾੜਾ ਲੱਗੇ, ਯਾਰ ਤੇਰਾ ਚਿੱਤ ਪਰਚਾ ਗਿਆ, ਯਾਰ ਤੇਰਾ ਚਿੱਤ।
ਓਏ ਹੋਏ।
ਨਾਲ ਦੀ ਨਾਲ ਮੈਨੂੰ ਜਿਹੜੇ ਸੁਣਦੇ ਆ ਉਹ ਵੀ ਉੱਥੇ ਪਹੁੰਚ ਗਏ ਸੀ, ਕਹਿੰਦੇ ਭਾਜੀ ਫੋਟੋਆਂ ਕਰਾਉਣੀਆਂ। ਫਿਰ ਮੈਂ ਥਾੜ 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 ਫੋਟੋਆਂ ਕਰਾਈਆਂ। ਫੋਟੋਆਂ ਕਰਾ ਕੇ ਅਸੀਂ ਹੋ ਗਏ ਸਿੱਧੇ ਬਈ ਸ਼ਾਪਿੰਗ ਵੱਲ ਨੂੰ। ਆ ਜਾਓ ਫੇ।
ਆਜੋ ਕੱਢੀਏ ਘੈਂਟ ਘੈਂਟ ਵਰਦੀਆਂ, ਟੌਰ ਜੀ ਕੱਢ ਲਈ ਆਪਾਂ।
ਜਦੋਂ ਅੰਦਰ ਜਾ ਕੇ ਆਪਾਂ ਮਾਹੌਲ ਦੇਖਿਆ ਤਾਂ ਉੱਥੇ ਪਤਾ ਹੀ ਨਾ ਲੱਗੇ ਕਿਹੜੀ ਜੈਕਟ ਲਵਾਂ, ਕਿਹੜੀ ਨਾ ਲਵਾਂ, ਕਿਹੜਾ ਲੋਅਰ ਲਵਾਂ, ਕਿਹੜਾ ਨਾ ਲਵਾਂ। ਰੰਗ ਪਰੇ ਤੋਂ ਪਰੇ, ਨਵੇਂ ਨਵੇਂ ਫੈਸ਼ਨ, ਨਵਾਂ ਨਵਾਂ ਡਿਜ਼ਾਈਨ, ਨਵਾਂ ਨਵਾਂ ਬ੍ਰਾਂਡ। ਆ ਲਾਲ ਜਿਹੀ ਤਾਂ ਇੱਦਾਂ ਲੱਗੇ ਜਿੱਦਾਂ ਮੈਨੂੰ ਟ੍ਰੇਨ ਦੇ ਫਾਟਕ ਤੇ ਖੜਾ ਕਰ ਦੋ, ਟ੍ਰੇਨ ਰੁਕ ਜਵੇ ਇਹਦੇ ਨਾਲ। ਇਹ ਜਚੀ ਬੜੀ ਸੀ ਮੈਨੂੰ। ਫਿਰ ਉਸ ਤੋਂ ਬਾਅਦ ਉਹ ਕਾਲੀ ਜਿਹੀ, ਭਰਾਵਾ ਹੱਥ ਲੈ ਕਾਲੀ ਜਿਹੀ ਪਾ ਕੇ ਦੇਖਾਂ। ਆਹ ਦੇਖੋ ਕਿੰਨੀ ਘੈਂਟ ਲੱਗੀ ਆਹ ਦੇ। ਅੱਧੀ ਗੱਲ ਆਪਾਂ ਸ਼ਾਪਿੰਗ ਕੀਤੀ ਸੀ, ਉੱਥੇ ਇੱਕ ਮੁੰਡਾ ਗਾਉਣ ਵਾਲਾ ਹੋਰ ਆ ਗਿਆ। ਮੈਂ ਕਿਹਾ ਭਰਾ ਤੂੰ ਵੀ ਹੋ ਜਾ ਸ਼ੁਰੂ।
ਨੇ ਗਿੱਦੜਾਂ ਦੇ ਸ਼ੇਰਾਂ ਨਾਲ ਮੁਕਾਬਲੇ ਹੀ ਨਹੀਂ ਹੁੰਦੇ, ਸੂਰਮੇ ਨਾਲ ਹੱਥਾਂ ਵੈਰੀ ਮਾਰਦੇ ਹੀ ਨਹੀਂ ਹੁੰਦੇ। ਰੜ ਕੇ ਜੇ ਵੈਰੀ ਉਹਨੂੰ ਚੱਕ ਲੈਂਦੇ ਨੇ, ਫੋਨਾਂ ਉੱਤੇ ਧਮਕੀਆਂ ਮਾਰਦੇ ਹੀ ਨਹੀਂ ਹੁੰਦੇ। ਸਾਰੇ ਹੀ ਕ੍ਰਿਮੀਨਲ ਜਿਨੇ ਨਾਲ ਨੇ, ਭੁੱਲ ਕੇ ਨਾ ਕਾਕਾ ਸਿੰਘ ਤੂੰ ਅੜਾ ਲਈ, ਭੁੱਲ ਕੇ ਨਾ ਸਿੰਘ ਤੂੰ ਅੜਾ ਲਈ। ਹੋ ਰੌਂਦ ਮੇਰੇ ਹੈਗੇ ਯਾਰਾਂ ਵਰਗੇ, ਤੇ ਮਸ਼ੂਕ ਮੇਰੀ ਰਫਲ ਪਠਾਣੀ।
ਓਏ ਹੋਏ, ਕੀ ਬਾਤ ਹੈ, ਬਹੁਤ ਸੋਹਣਾ ਗਾਣਾ ਯਾਰ, ਬਹੁਤ ਸੋਹਣਾ ਗਾਣਾ ਭਰਾ।
ਰੌਂਦ ਮੇਰੇ ਹੈਗੇ ਯਾਰਾਂ ਵਰਗੇ, ਤੇ ਮਸ਼ੂਕ ਮੇਰੀ ਰਫਲ ਪਠਾਣੀ। ਰੌਂਦ ਮੇਰੇ ਹੈਗੇ ਯਾਰਾਂ।
ਤਾੜੀਆਂ ਮਾਰ ਉਧਰ ਕੈਮਰਾ ਘੁਮਾ ਦੇ ਮੁੰਡੇ ਦੀਆਂ ਤਾੜੀਆਂ।
ਆਪਾਂ ਨਾ ਉੱਥੇ ਸਟੋਰ ਦੇ ਵਿੱਚ ਮਾਲ ਪਿਆ, ਸਟੋਰ 'ਚ ਚਲੀਏ।
ਅੱਛਾ ਜੀ, ਉਧਰ।
ਹਾਂ, ਉਧਰ ਸਟੋਰ 'ਚ ਦੇਖ ਲਓ, ਆਜੋ।
ਓਕੇ ਓਕੇ, ਚਲੋ ਫਿਰ ਚਲੋ।
ਹਾਂ, ਚਲੋ ਜੀ, ਆ ਜਾਓ।
ਫਿਰ ਬਾਈ ਮੈਨੂੰ ਆ ਕੇ ਕਹਿੰਦਾ ਲੌਂਗੀਆ ਬਾਈ ਆਪਾਂ ਸਟੋਰ ਵੱਲ ਚੱਲਦੇ ਆਂ, ਤੇਰੀ ਸੱਤ ਸੌ ਡਾਲਰ ਵਾਲੀ ਜੈਕਟ ਉੱਥੇ ਪਈ ਆ। ਉਹ ਤੋਂ ਪਹਿਲਾਂ ਥੋੜਾ ਜਿਹਾ ਪੀਜ਼ਾ ਖਾ ਲਓ, ਪੇਟ ਆਸਰਾ ਹੋ ਜਾਊਗਾ, ਫਿਰ ਆਪਾਂ ਚੱਲਦੇ ਆਂ। ਪੀਜ਼ਾ ਖਾ ਕੇ ਬਾਈ ਤੁਰ ਪਿਆ ਮੋਰੇ ਮੋਰੇ ਤੇ ਆਪਾਂ ਉਹਦੇ ਮਗਰ ਮਗਰ ਗੱਡੀ 'ਚ। ਬਾਈ ਕਹਿੰਦਾ ਇਦਾਂ ਹੀ ਮੇਰੇ ਮਗਰ ਮਗਰ ਆਈ ਜਾਇਓ, ਕਿਤੇ ਗਲੀ ਗੁਲੀ 'ਚ ਨਾ ਗਵਾਚ ਜਿਓ। ਉਸ ਤੋਂ ਬਾਅਦ ਇੱਕ ਆ ਗਿਆ ਤੰਗ ਜਿਹਾ ਬਾਜ਼ਾਰ, ਬਾਈ ਸਾਡੇ ਮੋਰੇ ਮੋਰੇ ਤੇ ਆਪਾਂ ਉਹਦੇ ਮਗਰ ਮਗਰ। ਜਦੋਂ ਮੈਂ ਉੱਥੇ ਜਾ ਕੇ ਗੱਡੀ 'ਚੋਂ ਉਤਰਿਆ, ਮੇਰੀ ਐਂਟਰੀ ਐਦਾਂ ਹੋਈ ਜਿੱਦਾਂ ਮੈਂ ਡੌਂਗਰੀਲਾ ਫਿਲਮ ਦਾ ਵਿਲਨ ਹੁੰਦਾ। ਉੱਥੇ ਜਾ ਕੇ ਬਾਈ ਨੇ ਦਿਖਾਈ ਮੈਨੂੰ ਜੈਕਟ। ਉਹ ਮੈਂ ਕਿਹਾ ਇਹ ਆ ਸੱਤ ਸੌ ਡਾਲਰ ਵਾਲੀ ਜੈਕਟ। ਕਹਿੰਦਾ ਬਾਈ ਸਬਰ ਤਾਂ ਕਰੋ, ਇੱਕ ਦੋ ਤਿੰਨ ਪੇਸ਼ ਹੈ ਸੱਤ ਸੌ ਡਾਲਰ ਦੀ ਜੈਕਟ। ਆ ਸੀਗੀ ਉਹ ਜੈਕਟ ਮਿੱਤਰੋ ਜਿਹਨੇ ਇੰਨੇ ਪੰਗੇ ਪਾਏ, ਜਿਹਦੇ ਕਰਕੇ ਆਪਾਂ ਚੰਡੀਗੜ੍ਹ ਤੋਂ ਭੋਗਪੁਰ ਆਏ।
ਸੱਤ ਸੌ ਨੌਂ ਡਾਲਰ।
ਹਾਂ ਉਹਦੇ
ਹੁਣ ਆਪਾਂ ਤਿਆਰੀ ਕਰਨ ਲੱਗੇ ਆ ਮਿੱਤਰੋ ਵਾਪਸ ਚੰਡੀਗੜ੍ਹ ਜਾਣ ਦੀ, ਤੇ ਮੈਂ ਪੂਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਇੱਕ ਵਾਰੀ ਸੀਕੇ ਆਊਟਫਿਟ ਭੋਗਪੁਰ ਜ਼ਰੂਰ ਜ਼ਰੂਰ ਜਾਇਓ।
ਹਾਂਜੀ, ਦੋ ਸਾਲ ਬਾਅਦ ਅੱਜ ਫੇਰ ਆਪਾਂ ਪਹੁੰਚੇ ਆ ਸੀਕੇ ਆਊਟਫਿਟ ਤੇ ਨਾਲ
ਵੀਹ ਨੜਿੰਨਵੇਂ ਕਲੈਕਸ਼ਨ ਭੋਗਪੁਰ।
ਬਿਲਕੁਲ ਬਿਲਕੁਲ, ਤੇ ਅੱਜ ਆਪਾਂ ਭੋਗਪੁਰੋਂ ਆਏ ਆ। ਇਹ ਸੀਕੇ ਆਊਟਫਿਟ ਵਾਲਾ ਆਪਣਾ ਭਰਾ ਬਹੁਤ ਦੇਰ ਤੋਂ ਜੁੜਿਆ ਆ। ਇਸ ਵੇਲੇ ਭੋਗਪੁਰ ਦੇ ਵਿੱਚ ਨੰਬਰ ਇੱਕ ਕੰਮ ਆ ਕੱਪੜਿਆਂ ਦਾ, ਤੇ ਮੈਂ ਨਾਲ ਪੇਜ ਮੈਂਸ਼ਨ ਕਰ ਰਿਹਾ, ਉੱਤੇ ਡੀਐਮ ਕਰਕੇ ਬਾਈ ਨੂੰ ਮਿਲਣਾ। ਮੈਂ ਇਹ ਕੋਈ ਪੈਸੇ ਲੈ ਕੇ ਪ੍ਰਮੋਸ਼ਨ ਨਹੀਂ ਕਰਨਾ ਆ, ਇਹ ਆਪਣੇ ਭਰਾ ਪੁਰਾਣੇ ਆ। ਪੀ ਬੀ ਜ਼ੀਰੋ ਸੱਤ ਵਾਲਿਓ ਪਹੁੰਚੋ ਸੀਕੇ ਆਊਟਫਿਟ
ਤੇ ਵੀਹ ਨੜਿੰਨਵੇਂ collection Bhogpur.
Love you all.
ਇੱਕ ਚੀਜ਼ ਹੋਰ ਭਾਜੀ, ਇੱਕ ਹੋਰ।
ਹਾਂਜੀ ਹਾਂਜੀ ਹਾਂਜੀ।
ਬਹੁਤੇ ਆ ਕੇ ਬਾਹਰ ਪੁੱਛਦੇ ਪ੍ਰਮੋਸ਼ਨ ਕਰਾਈ, ਦੱਸ ਦਿਓ ਪ੍ਰਮੋਸ਼ਨ ਨਹੀਂ ਹੈਗੀ ਆ।
ਨਹੀਂ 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 ਭਰਾਵਾ, ਹਾਂ ਮਿਲਣ ਹੀ ਆਏ ਆ ਭਰਾਵਾ, ਆਪਣੀ ਦੁਕਾਨ ਆ ਇਹ, ਆਪਣੀ ਦੁਕਾਨ ਆ।
ਆ ਮਿਲਣੀ ਆਏ ਆ। ਹਾਂ
ਆਪਾਂ ਤਿੰਨ ਚਾਰ ਸਾਲ ਤੋਂ ਆਪਾਂ ਜੁੜੇ ਹੋਏ ਆ, ਠੀਕ ਹੈ ਨਾ?
ਹਾਂ,
ਲਵ you ਸਾਰਿਆਂ ਨੂੰ।
thank you ਜੀ, thank.